ਖਟ ਦਰਸ਼ਨ ਜੋਗੀ ਸੰਨਿਆਸੀ ਬਿਨ ਗੁਰ ਭਰਮ ਭੁਲਾਏ। ਤੀਸਰੇ ਪਾਤਸ਼ਾਹ ਫਰਮਾਨ ਕਰਦੇ ਨੇ, ਖਟ ਦਰਸ਼ਨ ਛੇ ਤਰ੍ਹਾਂ ਦੇ ਸੰਨਿਆਸੀ ਜੋਗੀ ਮਹਾਤਮਾ ਨੇ। ਜੋਗੀ ਜੰਗਮ ਸਰੇਵੜੇ, ਸੰਨਿਆਸੀ ਤੇ ਦਰਵੇਸ਼, ਛੇਵਾਂ ਜਾਮਾ ਵਿਪਰਦਾ ਜਮੈ ਮੀਨ ਨ ਮੇਖ। ਖਟ ਦਰਸ਼ਨ ਜੋਗੀ ਮਹਾਤਮਾ ਨੇ। ਕਹਿੰਦੇ ਖਟ ਦਰਸ਼ਨ ਜੋਗੀ ਸੰਨਿਆਸੀ ਬਿਨ ਗੁਰ ਭਰਮ ਭੁਲਾਏ। ਕਹਿੰਦੇ ਗੁਰੂ ਨਹੀਂ ਮਿਲੇ ਤੇ ਭਰਮਾਂ 'ਚ ਹੀ ਪਏ ਰਹਿੰਦੇ, ਭਾਵੇਂ ਜੋਗੀ ਸੰਨਿਆਸੀ ਦਰਵੇਸ਼ ਜੋ ਵੀ ਨੇ। ਸਤਿਗੁਰ ਸੇਵੇ ਤਾਂ ਗਤ ਮਿਤ ਪਾਵੇ, ਹਰ ਜਿਉ ਮਨ ਵਸਾਏ। ਜੇ ਸਤਿਗੁਰਾਂ ਦੇ ਨਾਲ ਇਹਨਾਂ ਦਾ ਮਿਲਾਪ ਹੋ ਜਾਏ ਤਾਂ ਕਲਿਆਣ ਪ੍ਰਾਪਤ ਕਰਦੇ, ਤਾਂ ਗਤ ਮਿੱਤ ਹੁੰਦੀ ਇਹਨਾਂ ਦੀ। ਹਰ ਜਿਉ ਮਨ ਵਸਾਏ, ਫਿਰ ਹਰੀ ਪਰਮੇਸ਼ਰ ਹਿਰਦੇ 'ਚ ਵਸ ਜਾਵੇ ਤਾਂ ਕਲਿਆਣ ਹੁੰਦੀ ਹੈ। ਸੱਚੀ ਬਾਣੀ ਸਿਉ ਚਿਤ ਲਾਗੇ, ਆਵਣ ਜਾਣ ਰਹਾਏ। ਵੀ ਸੱਚੀ ਬਾਣੀ ਨਾਲ ਜੇ ਚਿੱਤ ਲੱਗ ਗਿਆ, ਮਨ ਲੱਗ ਗਿਆ, ਫਿਰ ਇਹਨਾਂ ਦਾ ਜਨਮ ਮਰਨ ਖਤਮ ਹੋ ਜਾਂਦਾ। ਪੰਡਤ ਪੜ੍ਹ ਪੜ੍ਹ ਬਾਦ ਵਿਖਾਣੇ, ਬਿਨ ਗੁਰ ਭਰਮ ਭੁਲਾਏ। ਪੰਡਤ ਪੜ੍ਹ ਪੜ੍ਹ ਕੇ ਬਸ ਬਹਿਸ ਬਾਸਾ ਹੀ ਕਰਦੇ ਨੇ ਫਿਰ। ਬਿਨ ਗੁਰ ਭਰਮ ਭੁਲਾਏ, ਬਿਨਾਂ ਗੁਰੂ ਤੋਂ ਭਰਮਾਂ 'ਚ ਹੀ ਪਏ ਰਹਿੰਦੇ ਨੇ। ਲੱਖ ਚੁਰਾਸੀ ਫੇਰ ਪਿਆ, ਬਿਨ ਸਬਦੇ ਮੁਕਤ ਨਾ ਪਾਏ। ਚੁਰਾਸੀ ਲੱਖ ਗੇੜ ਜੂਨੀਆਂ 'ਚ ਪਏ ਰਹਿੰਦੇ ਨੇ, ਬਿਨ ਸ਼ਬਦੇ ਮੁਕਤ ਨਾ ਪਾਏ। ਗੁਰੂ ਦੁਆਰਾ ਦਿੱਤਾ ਸ਼ਬਦ ਨਹੀਂ ਮਿਲਿਆ, ਜਿਸ ਕਰਕੇ ਮੁਕਤੀ ਪ੍ਰਾਪਤ ਨਹੀਂ ਹੋਈ। ਜਾਂ ਨਾਉ ਚੇਤੇ ਤਾਂ ਗਤ ਪਾਏ, ਜਾਂ ਸਤਿਗੁਰ ਮੇਲ ਮਿਲਾਏ। ਜਿਸ ਗੁਰੂ ਦੁਆਰਾ ਦਿੱਤੇ ਨਾਮ ਨੂੰ ਉਹਨੇ ਯਾਦ ਕੀਤਾ ਤਾਂ ਗਤ ਪਾਏ, ਤਾਂ ਕਲਿਆਣ ਹੋਈ। ਜਾਂ ਸਤਿਗੁਰ ਮੇਲ ਮਿਲਾਏ, ਜੇ ਸਤਿਗੁਰਾਂ ਨੇ ਮਿਲਾ ਦਿੱਤਾ, ਮੇਲ ਹੋ ਗਿਆ, ਫਿਰ ਉਹ ਨਾਮ ਚੇਤੇ ਨੇ ਤਾਂ ਉਹਦੀ ਕਲਿਆਣ ਹੁੰਦੀ ਹੈ। ਸਤ ਸੰਗਤ ਮੈਂ ਨਾਮ ਹਰ ਉਪਜੈ, ਜਾਂ ਸਤਿਗੁਰ ਮਿਲੇ ਸੁਭਾਏ। ਸਤਸੰਗ 'ਚ ਬੈਠਣ ਦੇ ਨਾਲ ਹਿਰਦੇ 'ਚ ਨਾਮ ਪੈਦਾ ਹੁੰਦਾ। ਸਤਸੰਗਤ ਮੈਂ ਨਾਮ ਹਰ ਉਪਜੈ, ਜਾਂ ਸਤਿਗੁਰ ਮਿਲੇ ਮਿਲਾਏ। ਜੇ ਸਤਸੰਗ ਜਾਂਦੇ ਨੇ, ਗੁਰੂਦੇਵ ਦੇ ਦਰਸ਼ਨ ਹੁੰਦੇ ਨੇ ਤੇ ਨਾਮ ਪੈਦਾ ਹੁੰਦਾ ਹੈ ਹਿਰਦੇ ਦੇ ਵਿੱਚ। ਗੁਰੂ ਅਮਰਦਾਸ ਮਹਾਰਾਜ ਨੇ ਜਗ੍ਹਾ ਜਗ੍ਹਾ ਪ੍ਰਚਾਰ ਕਰਨ ਵਾਸਤੇ ਬਾਈ ਮੰਜੀਆਂ ਥਾਪੀਆਂ, ਬਹੱਤਰ ਪੀੜ੍ਹੇ ਬਣਾਏ। ਗੁਰਮਤਿ ਦਾ ਪ੍ਰਚਾਰ ਹੋਵੇ ਜਗ੍ਹਾ ਜਗ੍ਹਾ, ਲੋਕਾਂ ਦੇ ਮਨ ਹਿਰਦੇ ਸ਼ਾਂਤ ਹੋਣ। ਇੱਕ ਸੇਵਕ ਬੜਾ ਹੀ ਪ੍ਰੇਮ ਨਾਲ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਦਾ ਰਿਹਾ ਔਰ ਮਹਾਰਾਜ ਦੀ ਵਿਸ਼ੇਸ਼ ਕਿਰਪਾ ਰਹੀ ਉਸ 'ਤੇ। ਬੜੇ ਨਮਰ ਸੁਭਾਅ ਹੋ ਗਿਆ ਉਹਦਾ ਵੀ। ਤਨ ਮਨ ਧਨ ਬਿਲਕੁਲ ਅਰਪਣ ਕੀਤਾ ਸੀ ਗੁਰੂ ਦੇ ਅੱਗੇ ਉਸਨੇ। ਐਸੇ ਪ੍ਰੇਮ ਨਾਲ ਉਹਨੂੰ ਸੇਵਾ ਕਰਦਾ, ਜਿੱਥੇ ਮਹਾਰਾਜ ਦਾ ਹੁਕਮ ਹੁੰਦਾ ਇੱਕਦਮ ਦੌੜੇ ਜਾਂਦਾ। ਮਹਾਰਾਜ ਨੇ ਇਸ 'ਤੇ ਕਿਰਪਾ ਦ੍ਰਿਸ਼ਟੀ ਕੀਤੀ, ਇਹਨੂੰ ਪ੍ਰਚਾਰਕ ਬਣਾ ਕੇ ਭੇਜਿਆ।
ਔਰ ਬੜੇ ਪ੍ਰੇਮ ਨਾਲ ਮਹਾਰਾਜ ਦੇ ਦਿੱਤੇ ਉਪਦੇਸ਼ ਦਾ ਉੱਥੇ ਵਿਖਿਆਨ ਕਰਦੇ ਨੇ। ਬੜੀ ਜਗ੍ਹਾ ਜਾਂਦੇ ਨੇ, ਜਗ੍ਹਾ ਜਗ੍ਹਾ ਸੰਗਤ ਜੁੜਦੀ ਹੈ, ਪ੍ਰੇਮ ਨਾਲ ਸਾਰੇ ਬਚਨ ਬਿਲਾਸ ਸੁਣਦੇ ਨੇ। ਇੱਕ ਵਾਰੀ ਪਿੰਡ 'ਚ ਪਹੁੰਚੇ, ਬੜੀ ਉੱਥੇ ਦੀ ਸੰਗਤ ਇਕੱਠੀ ਹੋ ਗਈ। ਉਹ ਸੰਗਤ ਬੜੀ ਪ੍ਰੇਮੀ ਸੀ। ਉਹਨਾਂ ਨੇ ਸੋਹਣਾ ਇੱਕ ਉਹਨਾਂ ਦੇ ਵਾਸਤੇ ਸਿੰਘਾਸਨ ਬਣਾ ਦਿੱਤਾ ਵੀ ਇੱਥੇ ਬੈਠ ਕੇ ਉਹ ਸਾਨੂੰ ਗਿਆਨ ਉਪਦੇਸ਼ ਕਰਨਗੇ। ਬੜਾ ਸੋਹਣਾ ਸਿੰਘਾਸਨ ਸਜਾ ਦਿੱਤਾ। ਹੁਣ ਉੱਥੇ ਜਦੋਂ ਜਾਂਦੇ ਨੇ, ਉੱਥੇ ਬੈਠ ਕੇ ਆਪਣਾ ਸਤਸੰਗ ਵਿਚਾਰ ਕਰਦੇ ਨੇ। ਉੱਥੇ ਕੋਈ ਹੋਰ ਸੰਨਿਆਸੀ ਮਹਾਤਮਾ ਵੀ ਆਏ ਹੋਏ ਸਨ। ਉਹਨਾਂ ਨੇ ਬੜੀ ਤਾਰੀਫ ਸੁਣੀ ਵੀ ਬੜੇ ਸੰਤੋਸ਼ੀ, ਜਰਾ ਨਹੀਂ ਕ੍ਰੋਧ ਕਰਦੇ, ਬੜੇ ਵਿਚਾਰਵਾਨ ਨੇ। ਉਹਦੇ ਮਨ 'ਚ ਖਿਆਲ ਆਇਆ ਵੀ ਦੇਖਦੇ ਹਾਂ, ਪਤਾ ਕਰਦੇ ਹਾਂ ਕਿੰਨੇ ਕੁ ਸੰਤੋਸ਼ ਵਾਲੇ ਨੇ। ਹੁਣ ਕਹਿੰਦੇ ਜਰਾ ਨਹੀਂ ਕ੍ਰੋਧ ਕਰਦੇ, ਤੇ ਕ੍ਰੋਧ ਤਾਂ ਹੀ ਕਰੇਗਾ ਬੰਦਾ ਜੇ ਉਸਦੇ ਖਿਲਾਫ ਕੋਈ ਗੱਲ ਹੋਏਗੀ, ਕੋਈ ਵਿਘਨ ਪਾਏਗਾ, ਉਹਦੇ ਵਾਧਾ ਪਾਏਗਾ ਉਹਦੇ ਕੰਮ ਦੇ ਵਿੱਚ, ਤਾਂ ਹੀ ਕ੍ਰੋਧ ਹੋਏਗਾ। ਕੋਈ ਉਹਨੂੰ ਕੁਵਚਨ ਕਹੇਗਾ ਤਾਂ ਕ੍ਰੋਧ ਹੋਏਗਾ। ਤੇ ਕਹਿੰਦਾ ਮੈਂ ਯਤਨ ਕਰਦਾ ਕ੍ਰੋਧ ਆਉਣ ਦਾ, ਫਿਰ ਪਤਾ ਲੱਗੇ ਵੀ ਕਿਆ ਕ੍ਰੋਧੀ ਨੇ ਜਾਂ ਸ਼ਾਂਤ ਨੇ। ਬੜੇ ਸਾਰੇ ਉੱਥੇ ਸੰਗਤ ਇਕੱਠੀ ਸੀ। ਜਦੋਂ ਉਹਨਾਂ ਦੇ ਆਉਣ ਦਾ ਸਮਾਂ ਹੋ ਗਿਆ, ਇੱਕ ਮਹਾਤਮਾ ਉੱਠੇ ਤੇ ਜਾ ਕੇ ਉਹਨਾਂ ਦੇ ਆਸਣ 'ਤੇ ਬੈਠ ਗਏ। ਜਿਹੜੇ ਉੱਥੇ ਸੇਵਾਦਾਰ ਸਨ ਦੌੜੇ ਇੱਕਦਮ, ਉੱਠੋ ਉੱਠੋ ਮਹਾਰਾਜ, ਕੀ ਕਰਦੇ ਹੋ, ਇਹ ਤੇ ਸਾਡੇ ਸੰਤਾਂ ਦਾ ਸਥਾਨ ਹੈ, ਉਹਨਾਂ ਨੇ ਆ ਕੇ ਇੱਥੇ ਹੁਣੇ ਸੰਗਤ ਨੂੰ ਸੰਬੋਧਿਤ ਕਰਨਾ ਹੈ। ਤੇ ਉਹਨੇ ਸੁਣਿਆ ਨਹੀਂ, ਗੌਰ ਹੀ ਨਹੀਂ ਕੀਤਾ। ਉਹ ਸਾਰੇ ਇੱਕ ਦੂਜੇ ਨੂੰ ਦੇਖਦੇ ਨੇ ਵੀ ਆਉਣ ਵਾਲੇ ਨੇ ਤੇ ਇਹ ਇੱਥੇ ਬੈਠ ਗਿਆ, ਆ ਕੇ ਮਹਾਂਪੁਰਸ਼ਾਂ ਦੇ ਸੰਗਤ ਇੱਥੇ ਸਥਾਨ 'ਤੇ ਬੈਠ ਗਿਆ। ਇਹਨੇ ਜੋ ਉੱਪਰੋਂ ਆ ਗਏ, ਉਹ ਦੇਖ ਚੁੱਪ ਕਰ ਗਏ ਇੱਕਦਮ। ਫਿਰ ਕਹੀ ਛੇਤੀ ਨਾਲ ਉਠਾ, ਉਠੋ ਉਠੋ, ਮਹਾਂਪੁਰਸ਼ ਆ ਗਏ ਸਾਡੇ। ਲੇਕਿਨ ਉਹ ਉੱਠਿਆ ਹੀ ਨਹੀਂ। ਇੰਨੇ 'ਚ ਪਹੁੰਚ ਗਏ, ਹੱਥ ਜੋੜ ਕੇ ਕਹਿਣ ਲੱਗੇ, ਧੰਨ ਭਾਗ ਮੇਰੇ,
ਹੂੰ
ਅੱਜ ਵੱਡੇ ਮੇਰੇ ਭਾਗ ਨੇ, ਆਪ ਨੇ ਮੇਰਾ ਆਸਣ ਪਵਿੱਤਰ ਕਰ ਦਿੱਤਾ। ਐਡੀ ਕਿਸਮਤ ਮੇਰੀ ਵੀ ਤੁਹਾਡੇ ਚਰਨ ਪੈ ਗਏ ਆਸਣ 'ਤੇ, ਵੱਡੇ ਭਾਗ ਨੇ। ਜਿਹੜੇ ਉੱਥੇ ਸੇਵਾਦਾਰ ਸਨ ਉਹ ਸੁਣ ਕੇ ਹੈਰਾਨ ਰਹਿ ਗਏ। ਉਹ ਸੋਚਿਆ ਸਾਂਝੀ ਕਹਿਣਗੇ ਅਸੀਂ ਇੱਥੇ ਬਚਨ ਬਿਲਾਸ ਕਰਨੇ, ਤੁਸੀਂ ਇੱਥੇ ਬੈਠ ਗਏ। ਪਰ ਇਹ ਤਾਂ ਉਲਟਾ ਹੀ ਕਹਿੰਦੇ ਨੇ ਮੇਰੇ ਵੱਡੇ ਭਾਗ ਨੇ, ਤੁਸੀਂ ਆਸਣ ਪਵਿੱਤਰ ਕਰ ਦਿੱਤਾ। ਉਹ ਸੇਵਾਦਾਰ ਵੱਲ ਮੁਖਾਤਿਬ ਹੋ ਕੇ ਕਹਿਣ ਲੱਗੇ, ਇਸ ਆਸਣ 'ਤੇ ਜਦੋਂ ਅਸੀਂ ਨਹੀਂ ਬੈਠੇ ਹੁੰਦੇ ਉਸ ਲਈ ਕਿੰਨੀਆਂ ਮੱਖੀਆਂ ਆ ਕੇ ਬੈਠ ਜਾਂਦੀਆਂ ਨੇ,
ਹੂੰ
ਕੋਈ ਕੀੜੀਆਂ ਚੱਲ ਪੈਂਦੀਆਂ ਨੇ, ਉਹਨਾਂ ਦਾ ਤਾਂ ਕਦੀ ਤੁਸੀਂ ਵਿਰੋਧ ਨਹੀਂ ਕੀਤਾ।
ਵਾਹਿਗੁਰੂ।
ਅੱਜ ਮਹਾਂਪੁਰਸ਼ ਆ ਕੇ ਬੈਠੇ, ਤੁਸੀਂ ਵਿਰੋਧ ਕਰ ਰਹੇ ਹੋ।
ਹੂੰ
ਹੈਰਾਨ ਹੋ ਗਏ ਵੀ ਕੀ ਗੱਲ ਕਰਨੀ ਹੈ। ਸੇਵਾਦਾਰ ਸਾਰੇ ਚੁੱਪ ਕਰ ਗਏ। ਕਹਿੰਦੇ ਮੱਖੀਆਂ ਦਾ ਕਦੀ ਵਿਰੋਧ ਨਹੀਂ ਕੀਤਾ ਤੁਸੀਂ, ਕੀੜੀਆਂ ਚੱਲਦੀਆਂ ਤਾਂ ਤੇ ਵਿਰੋਧ ਨਹੀਂ ਕੀਤਾ, ਤਾਂ ਅੱਜ ਮਹਾਂਪੁਰਸ਼ ਆ ਕੇ ਬੈਠ ਗਏ, ਤੁਸੀਂ ਸਗੋਂ ਹੀ ਵਿਰੋਧ ਕਰਦੇ ਹੋ। ਅਸੀਂ ਕਹਿੰਦੇ ਸ਼ੁਕਰ ਹੋ ਗਿਆ, ਧੰਨ ਭਾਗ ਹੋ ਗਏ, ਇੰਨੇ ਪਵਿੱਤਰ ਚਰਨ ਪੈ ਗਏ, ਵੱਡੇ ਕਰਮਾਂ ਦੀ ਗੱਲ ਹੈ। ਜਦੋਂ ਉਹਨੇ ਸੁਣਿਆ ਇੱਕਦਮ ਲੇਟ ਗਏ ਧਰਤੀ ਤੇ, ਮੱਥੇ ਟੇਕ ਕੇ ਨਮਸਕਾਰਾਂ ਕਰਦੇ, ਧੰਨ ਮਹਾਰਾਜ ਆਪ ਸੱਚਮੁੱਚ ਧੰਨ। ਆਪ ਦੇ ਬਾਰੇ ਸੁਣਿਆ ਸੀ ਗੁਰੂ ਅਮਰਦਾਸ ਮਹਾਰਾਜ ਆਪ ਤੇ ਬੜੀ ਕਿਰਪਾ ਹੈ, ਤਾਂ ਸੱਚਮੁੱਚ ਵੇਖ ਲਿਆ, ਬੜੀ ਕਿਰਪਾ। ਮੈਂ ਸੋਚਿਆ ਸੀ ਕ੍ਰੋਧ ਕਰੋਗੇ, ਆਪਦੇ ਸੇਵਾਦਾਰਾਂ ਨੇ ਕ੍ਰੋਧ ਕੀਤਾ, ਲੇਕਿਨ ਆਪ ਇੰਨੇ ਨਮਰ ਹੋ ਤੇ ਆਪ ਦੇ ਚਰਨਾਂ 'ਚ ਮੈਂ ਮੱਥਾ ਟੇਕ ਕੇ ਮੈਂ ਵੀ ਧੰਨ ਹੋ ਗਿਆ। ਇੰਨੀ ਕਿਰਪਾ ਬਖਸ਼ਿਸ਼ ਆਪ ਨੇ ਕਰ ਦਿੱਤੀ ਕਿ ਮੈਨੂੰ ਆਪ ਦੇ ਚਰਨਾਂ ਦਾ ਸਪਰਸ਼ ਪ੍ਰਾਪਤ ਹੋ ਗਿਆ। ਉਹਨਾਂ ਉਠਾ ਕੇ ਗਲਵਕੜੀ 'ਚ ਲੈ ਲਿਆ ਕਿ ਆਪ ਧੰਨ ਮਹਾਂਪੁਰਸ਼, ਆਪ ਨੇ ਕਿਰਪਾ ਕੀਤੀ ਤੇ ਮੇਰੇ ਤੇ ਆਸ਼ੀਰਵਾਦ ਬਣਾਏ ਰੱਖਿਓ। ਇਹ ਨਮਰਤਾ ਆਪ ਦੀ ਕਿਰਪਾ ਹੈ, ਆਪ ਸੰਤ ਲੋਕਾਂ ਦੀ ਕਿਰਪਾ ਹੈ, ਮੇਰੇ ਤੇ ਕਿਰਪਾ ਬਣਾਈ ਰੱਖੋ, ਅਸੀਂ ਇਸੇ ਤਰ੍ਹਾਂ ਹੀ ਸ਼ਾਂਤ ਰਹੀਏ। ਇਹ ਤੁਹਾਡੀ ਮਿਹਰ ਨਾਲ ਸਾਡੇ ਮਨ 'ਚ ਸ਼ਾਂਤੀ ਹੈ, ਤੇ ਤੁਸੀਂ ਹਮੇਸ਼ਾ ਕਿਰਪਾ ਬਣਾਈ ਰੱਖਿਓ। ਇਸ ਤਰ੍ਹਾਂ ਦੇ ਨਾਲ ਜਦੋਂ ਉਹਨਾਂ ਨੇ ਬਚਨ ਕੀਤੇ ਤੇ ਇੱਕਦਮ ਹੀ ਪਿਘਲ ਗਏ। ਫਿਰ ਤਾਂ ਕਹਿੰਦੇ ਮੈਂ ਜਾਣਦਾ ਸਾਂ ਮਹਾਰਾਜ ਤੁਹਾਡਾ ਆਸਣ ਹੈ, ਮੈਂ ਜਾਣ ਬੁੱਝ ਕੇ ਇੱਥੇ ਬੈਠਾ ਸੀ, ਕਿਉਂਕਿ ਮੈਂ ਤੁਹਾਡੀ ਬੜੀ ਉਪਮਾ ਇੱਥੇ ਸੁਣੀ, ਬੜੀ ਸ਼ਾਂਤ ਬਿਰਤੀ ਦੇ ਮਾਲਕ, ਬੜੇ ਗੁਣੀ ਗਿਆਨੀ ਹੋ। ਅੱਜ ਸੱਚਮੁੱਚ ਦੇਖ ਲਿਆ, ਜਿੰਨਾ ਸੁਣਿਆ ਸੀ ਉਸ ਤੋਂ ਵੱਧ ਹੋ ਆਪ। ਤੇ ਮੈਂ ਜਾਣ ਕੇ ਪ੍ਰੀਖਿਆ ਵਾਸਤੇ ਬੈਠਾ ਸੀ ਕਿ ਮੈਂ ਪਤਾ ਲੱਗੇ ਕਿ ਸੱਚਮੁੱਚ ਆਪ ਕਿਤਨੀ ਸ਼ਾਂਤੀ ਬਿਰਤੀ ਵਾਲੇ ਹੋ। ਤੇ ਉਹ ਕਹਿੰਦੇ ਨਹੀਂ, ਤੁਹਾਡੀ ਕਿਰਪਾ ਹੈ, ਤੁਹਾਡੇ ਵਰਗੇ ਮਹਾਂਪੁਰਸ਼ਾਂ ਨੇ ਸਾਨੂੰ ਸ਼ਾਂਤੀ ਬਖਸ਼ਿਸ਼ ਕੀਤੀ ਹੋਈ ਹੈ, ਔਰ ਅਸੀਂ ਬੇਨਤੀ ਕਰਦੇ ਹਾਂ ਸਾਡੇ ਤੇ ਹਮੇਸ਼ਾ ਇਸ ਤਰ੍ਹਾਂ ਕਿਰਪਾ ਬਣਾਈ ਰੱਖਣੀ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਸਤਸੰਗਤ ਮੇ ਨਾਮ ਹਰ ਉਪਜੈ। ਇਸ ਸਤਸੰਗ 'ਚ ਨਾਮ ਪੈਦਾ ਹੁੰਦਾ, ਜਦ ਸਤਿਗੁਰ ਮਿਲੇ ਸੁਭਾਏ। ਜਦੋਂ ਸਤਿਗੁਰੂ ਸੁਭਾਵਕ ਹੀ ਪ੍ਰਾਪਤ ਹੋ ਜਾਂਦੇ ਨੇ ਜਦੋਂ ਨਾਮ ਜਪਿਆ ਜਾਂਦਾ, ਔਰ ਅੱਛੀ ਕਿਸਮਤ ਨਾਲ ਮਿਲਦੇ ਨੇ, ਔਰ ਸ਼ੋਭਾ ਨਾਲ ਹੁੰਦੇ ਉਹਨਾਂ ਦੇ ਮਿਲਣ ਦਾ ਨਾਲ। ਮਨ ਤਨ ਅਰਪੀ ਆਪ ਗਵਾਈ, ਚੱਲਾਂ ਸਤਿਗੁਰ ਪਾਏ। ਇਹ ਸਿਖਾਇਆ ਮਹਾਰਾਜ ਨੇ ਸਾਨੂੰ। ਮਨ ਤਨ ਅਰਪਣ ਕਰ ਦਿੱਤਾ ਗੁਰੂ ਦੇ ਅੱਗੇ, ਆਪ ਆਪ ਗਵਾ ਦਿੱਤਾ, ਆਪਣਾ ਹੰਕਾਰ ਦਾ ਨਾਸ਼ ਕਰ ਦਿੱਤਾ। ਚੱਲਾਂ ਸਤਿਗੁਰ ਪਾਏ, ਹੁਣ ਸਤਿਗੁਰੂ ਦੇ ਭਾਣੇ 'ਚ ਚੱਲੀਦਾ, ਜਿਹਦਾ ਮਹਾਰਾਜ ਰੱਖੇ ਯਥਾ ਲਾਭ ਤਥਾ ਸੰਤੁਸ਼ਟ, ਹਮੇਸ਼ਾ ਆਨੰਦ 'ਚ ਰਹੀਦਾ।
ਸਦ ਬਲਿਹਾਰੀ ਗੁਰ ਆਪਣੇ ਵਿਟੋ, ਜੇ ਹਰ ਸੇਤੀ ਚਿਤ ਲਾਏ। ਕਿ ਸਦ ਬਲਿਹਾਰੀ ਗੁਰ ਆਪਣੇ ਵਿਟੋ, ਆਪਣੇ ਗੁਰੂਦੇਵ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਜੇ ਹਰ ਸੇਤੀ ਚਿਤ ਲਾਏ, ਜਿਨ੍ਹਾਂ ਨੇ ਸਾਡਾ ਮਨ ਹਰੀ ਨਾਲ ਲਵਾ ਦਿੱਤਾ, ਜੇ ਜਿਨ੍ਹਾਂ ਦਾ ਮਨ ਹਰੀ ਨਾਲ ਲੱਗਿਆ ਉਹਨਾਂ ਗੁਰਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਸੋ ਬ੍ਰਾਹਮਣ ਬ੍ਰਹਮ ਜੋ ਬਿੰਦੇ, ਹਰ ਸੇਤੀ ਰੰਗ ਰਾਤਾ। ਉਹ ਬ੍ਰਾਹਮਣ ਨੇ ਜਿਹੜੇ ਬ੍ਰਹਮ ਨੂੰ ਯਾਦ ਕਰਦੇ, ਬ੍ਰਹਮ ਨਾਲ ਮਿਲੇ ਹੁੰਦੇ ਨੇ। ਹਰ ਸੇਤੀ ਰੰਗ ਰਾਤਾ, ਜਿਨ੍ਹਾਂ ਨੂੰ ਹਰੀ ਦੇ ਨਾਮ ਨਾਲ ਰੰਗ ਲੱਗਿਆ, ਪ੍ਰੇਮ ਲੱਗਾ, ਉਸ ਰਤ ਗਏ ਨੇ ਉਸ ਪਰਮੇਸ਼ਰ ਨਾਲ, ਉਹਨੂੰ ਬ੍ਰਾਹਮਣ ਕਿਹਾ ਜਾਂਦਾ। ਪ੍ਰਭ ਨਿਕਟ ਵਸੇ ਸਭਨਾ ਘਟ ਅੰਤਰ, ਗੁਰਮੁਖ ਵਿਰਲੇ ਜਾਤਾ। ਪ੍ਰਭ ਨਿਕਟ ਵਸੇ ਸਭਨਾ ਘਟ ਅੰਤਰ, ਸਾਰਿਆਂ ਦੇ ਅੰਦਰ ਨਿਕਟ ਪਰਮੇਸ਼ਰ ਵਸਦਾ, ਗੁਰਮੁਖ ਵਿਰਲੇ ਜਾਤਾ। ਇਸ ਗੱਲ ਨੂੰ ਕੋਈ ਵਿਰਲਾ ਗੁਰਮੁਖ ਹੀ ਜਾਣਦਾ। ਨਾਨਕ ਨਾਮ ਮਿਲੇ ਵਡਿਆਈ, ਗੁਰ ਕੇ ਸ਼ਬਦ ਪਛਾਤਾ। ਵਡਿਆਈਆਂ ਮਿਲਦੀਆਂ ਉਹਨਾਂ ਨੂੰ ਜਿਹੜੇ ਨਾਮ ਨਾਲ ਮਿਲੇ ਹੁੰਦੇ ਨੇ, ਜਿਹੜੇ ਗੁਰੂ ਦੁਆਰਾ ਦਿੱਤੇ ਸ਼ਬਦ ਨੂੰ ਪਹਿਚਾਣ ਲੈਂਦੇ ਨੇ, ਉਹਦਾ ਜਾਪ ਕਰਦੇ ਨੇ, ਤੇ ਉਹਨਾਂ ਨੂੰ ਵਡਿਆਈਆਂ ਪ੍ਰਾਪਤ ਹੁੰਦੀਆਂ ਨੇ। ਤਾਂ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਹੋਈ ਤਾਂ ਉਹਨਾਂ ਨੂੰ ਵਡਿਆਈਆਂ ਮਿਲੀਆਂ। ਸਾਰੇ ਜਿਹੜੀ ਸੰਤ ਮੰਡਲੀ ਉਹਨਾਂ ਨਾਲ ਆਈ ਸੀ ਪ੍ਰੀਖਿਆ ਵਾਸਤੇ ਵੀ ਦੇਖਦੇ ਹਾਂ ਅਸੀਂ ਕਿਸ ਤਰ੍ਹਾਂ ਦੇ ਸੰਤੋਸ਼ੀ ਨੇ, ਹੰਕਾਰ ਤਾਂ ਨਹੀਂ ਕਰਦੇ, ਕ੍ਰੋਧ ਤਾਂ ਨਹੀਂ ਕਰਦੇ, ਦੇਖ ਲਿਆ ਕਿੰਨੇ ਨਮਰ ਨੇ, ਔਰ ਸਾਰੇ ਹੀ ਆ ਕੇ ਮਹਾਰਾਜ ਦੇ ਉਹਨਾਂ ਦੇ ਚਰਨਾਂ 'ਚ ਪੈ ਗਏ। ਇਹ ਮਹਾਰਾਜ ਦੀ ਵਡਿਆਈ ਹੈ। ਗੁਰੂ ਅਮਰਦਾਸ ਮਹਾਰਾਜ ਦੀ ਆਪਣੇ ਸੇਵਕਾਂ ਦੀ ਵੀ ਵਡਿਆਈ ਕਰਾ ਦਿੰਦੇ ਨੇ। ਜਦੋਂ ਮਹਾਰਾਜ ਦੇ ਚਰਨਾਂ 'ਚ ਜੀ ਪਹੁੰਚਦਾ, ਵਡਿਆਈਆਂ ਕਰਦਾ, ਤੇ ਪਰਮੇਸ਼ਰ ਉਹਨਾਂ ਦੀ ਵਡਿਆਈਆਂ ਕਰਾ ਦਿੰਦਾ।